ਹਰਜਿੰਦਰ ਸਿੰਘ ਦੇ ਹਾਦਸੇ ਨੇ ਜਿੱਥੇ ਲੋਕਾਂ ਦੇ ਵਿੱਚ ਹੈਰਾਨੀ ਪੈਦਾ ਕਰ ਰੱਖੀ ਹੈ ਉੱਥੇ ਹੀ ਅਨੇਕਾਂ ਹੀ ਦੇਸ਼ ਦੁਨੀਆ ਦੇ ਲੋਕ ਉਸ ਦੀ ਸਪੋਰਟ ਦੇ ਵਿੱਚ ਖੜੇ ਹੋ ਰਹੇ ਹਨ ਕਿਉਂਕਿ ਹਰਜਿੰਦਰ ਦੀ ਗਲਤੀ ਸੀ ਕਿ ਉਸ ਨੇ ਯੂ ਟਰਨ ਕਿਉਂ ਲਿਆ ਪਰ ਇਹ ਸਭ ਅਣਜਾਣੇ ਵਿੱਚ ਹੋਇਆ ਉੱਥੇ ਹੀ ਅੱਜ ਉਸ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਜਿੱਥੇ ਵੱਡੀਆਂ ਗੱਲਾਂ ਹਰਜਿੰਦਰ ਨੂੰ ਜੱਜ ਨੇ ਕਹਿ ਦਿੱਤੀਆਂ ਦਰਅਸਲ ਜੱਜ ਨੇ ਹਰਜਿੰਦਰ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ ਤੇ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਆਪਣਾ ਵਕੀਲ ਕਰਨ ਨੂੰ ਕਹਿ ਦਿੱਤਾ ਹੈ। ਬਾਕੀ ਤੁਸੀਂ ਉਸ ਦੀ ਜੱਜ ਦੇ ਸਾਹਮਣੇ ਹੋਈ ਸੁਣਵਾਈ ਦੀ ਇਹ ਪੂਰੀ ਵੀਡੀਓ ਦੇਖੋ ਤੇ ਆਪਣੀ رائے ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦਿਓ। ਜਿੰਦਰ ਸਿੰਘ ਜਪਾ ਪੁਰਾਣਾ ਤੁਸੀਂ ਜੀ ਆ ਜਨ ਨੂੰ ਮੇਰਾ ਨਾਮ ਹੈ ਹਰਜਿੰਦਰ ਸਿੰਘ ਮਾਈ ਨੇਮ ਇਜ਼ ਹਰਜਿੰਦਰ ਸਿੰਘ ਥੈਂਕ ਯੂ ਸਰ ਯੂ ਹੈਵ ਬੀ ਅਰੈਸਟਡ ਔਨ ਟੂ ਸੈਪਰੇਟ ਵਾਰੰਟਸ ਸਰ ਅ ਬਹੁਤ ਬਧਨਵਾਦੀ ਤੋ ਤੁਹਾਰੀ ਨਾ ਸੀ ਦੋ ਵਾਰੀ ਤੁਹਾਨੂੰ ਫੜਿਆ ਹੈਗਾ ਦੋ ਵੱਖਰੇ ਵੱਖਰੇ ਵਾਰਡਰਟਾਂ ਦੇ ਤਹਿਤ ਦ ਫਰਸਟ ਅਰੈਸਟ ਵਾਰੰਟ ਇਜ਼ ਫੋਰ 3 ਕਾਉਂਟਸ ਆਫ ਵਹੀਕਲਰ ਹਮਿਸਾਈਡ

ਦੁਆਵ ਵਰਨਾ ਵਸਿਤ ਜਦੋਂ ਜਦੋਂ ਸੇ ਫੜਿਆ ਨਾ ਉਹਦੇ ਬਾਰੇ ਜਿੰਨੇ ਵੀ ਸਬੂਤ ਹੈਗੇ ਸਨ ਅਸੀਂ ਚਾਜ ਨੇ ਦੇਖਿਆ ਸਾਰੇ 10 charges each time probable cause at that time for each of the six charges I'll be requesting that the judge appoint you or point us to represent you ਸੇਂਜੋ ਕਹਿੰਦੇ ਆ ਕਿ ਅਸੀਂ ਉਹ ਤੁਹਾਨੂੰ ਨਾ ਮਿਸਟਰ ਜੇਸਲਨ ਜਿਹੜਾ ਨਾ ਉਹ ਪੁੱਛਦੇ ਪਿਆ ਕਿ ਤੁਸੀਂ ਚਾਹਦੇ ਹੋ ਸਾਡਾ ਆਫਿਸ ਤੁਹਾਨੂੰ ਵਕੀਲ ਕਰਕੇ ਦੇਵੇ Maybe next hearing. Maybe. Oh, okay. Maybe the next hearing, Judge. Uh, we'd request to be appointed if he doesn't have private counsel at this time. Well, he's asking to wait until his next hearing. Um, Madam Interpreter, can you ask him again if he wants me to appoint the public defender to represent him at this time? Mr. Singh, if you decide you want to hire a private lawyer later on, you can do that.

Okay I will provisionally appoint the public defender ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ